ਮਿਲ ਗਈ ਹੈ। ਲੋਕਤੰਤਰ ਜਿਹੜਾ ਹੈ ਉਹ ਉਹਨੇ ਆਪਣੇ ਰੰਗ ਲਿਆਂਦਾ ਹੈ। ਇਹ ਲੋਕਤਾਂਤਰਿਕ ਡੈਮੋਕ੍ਰੈਟਿਕ ਕੰਟਰੀ ਹੈ ਤੇ ਬਾਬਾ ਸਾਹਿਬ ਜੀ ਦੇ ਜਿਹੜੇ ਸੰਵਿਧਾਨ ਹੈ, ਉਹਦੀ ਇੱਕ ਜਿੱਤ ਹੋਈ ਹੈ। ਇਹ ਪਤਾ ਲੱਗਦਾ ਕਿ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਹੈ, ਉਹ ਕਿੰਨਾ ਸ਼ਕਤੀਸ਼ਾਲੀ ਹੈ। ਇੱਕ ਇਮਾਨਦਾਰ ਬੰਦੇ ਨੂੰ, ਸਿਸਟਮ ਬਦਲਣ ਵਾਲੇ ਬੰਦੇ ਨੂੰ ਇੱਕ ਸਿਰਫ ਕਿ ਉਹ ਪ੍ਰਚਾਰ ਨਾ ਕਰ ਸਕੇ, ਇਲੈਕਸ਼ਨ ਤੋਂ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਹੈ। ਅੱਜ ਉਹ ਸੁਪਰੀਮ ਕੋਰਟ ਦੇ ਰਿਹਾਈ ਦੇ ਨਾਲ, ਜ਼ਮਾਨਤ ਦੇ ਨਾਲ ਬਾਹਰ ਆ ਰਹੇ ਨੇ। ਇੱਕ ਸਾਡੇ ਵਲੰਟੀਅਰਸ ਦੇ ਵਿੱਚ, ਸਾਡੀ ਲੀਡਰਸ਼ਿਪ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਸੀ, ਆਪਣੀ ਖੁਸ਼ੀ ਜ਼ਾਹਰ ਨਹੀਂ ਕਰ ਸਕਦੇ ਜੀ।
ਇਸ ਕੇਸ ਨੂੰ ਲੈ ਕੇ ਬੀਜੇਪੀ ਲਗਾਤਾਰ ਹਮਲਾਵਰ ਸੀ ਅਰਵਿੰਦ ਕੇਜਰੀਵਾਲ ਹੋਰਾਂ ਤੇ, ਆਮ ਆਦਮੀ ਪਾਰਟੀ ਤੇ, ਔਰ ਲਗਾਤਾਰ ਅਸੀਂ ਦੇਖਦੇ ਰਹੇ ਹਾਂ ਕਿ ਸਵਾਲ ਚੱਕਦੇ ਰਹੇ ਨੇ ਇਮਾਨਦਾਰੀ ਨੂੰ ਲੈ ਕੇ।
ਦੇਖੋ, ਇਹ ਸਾਰੇ ਹਮਲੇ ਇਲੈਕਸ਼ਨ ਤੋਂ ਪਹਿਲਾਂ ਸੀਗੇ। ਇਹ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਜਿਹੜਾ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ। ਅੱਜ ਇਮਾਨਦਾਰ ਨੇਤਾ ਦੀ ਇਮਾਨਦਾਰੀ ਦੀ ਇਹ ਅੱਜ ਇਨਸਾਫ ਮਿਲਿਆ ਹੈ। ਸੁਪਰੀਮ ਕੋਰਟ ਨੇ ਇਨਸਾਫ ਕੀਤਾ ਹੈ ਤੇ ਅਸੀਂ ਬੜੇ ਖੁਸ਼ ਹਾਂ ਜੀ। ਸੀਬੀਆਈ ਦਾ ਜਿਹੜਾ ਪੂਰੇ ਦਾ ਪੂਰਾ ਕੇਸ ਇੱਕ ਬਣਾਇਆ ਗਿਆ ਸੀ, ਉਹਨਾਂ ਦੀ ਰਿਹਾਈ ਨੂੰ, ਉਹਨਾਂ ਦੀ ਜ਼ਮਾਨਤ ਨੂੰ ਰੋਕਣ ਲਈ ਬਣਾਇਆ ਗਿਆ ਸੀ ਤੇ ਅੱਜ ਅਸੀਂ ਇਸ ਫੈਸਲੇ ਤੋਂ ਬੇਹੱਦ ਖੁਸ਼ ਹਾਂ। ਉਹ ਕਹਿੰਦੇ ਵੀ ਜਾਨ ਆ ਜਾਂਦੀ ਹੈ ਤੇ ਇੱਕ ਖੁਸ਼ੀ ਦੀ ਲਹਿਰ ਦੌੜਦੀ ਹੈ, ਕਿਉਂਕਿ ਜਿਹੜੇ ਤੁਹਾਡੇ ਆਗੂ ਹੁੰਦੇ ਆ, ਜਿਹੜੇ ਅੱਗੇ ਲੱਗ ਕੇ ਤੁਰਦੇ ਨੇ, ਉਹਨਾਂ ਦਾ ਹਮੇਸ਼ਾ ਤੁਹਾਡੇ ਇਰਦ ਗਿਰਦ, ਤੁਹਾਡੇ ਸਿਰ ਤੇ ਹੱਥ ਬੜਾ ਮਾਇਨੇ ਰੱਖਦਾ ਜੀ।
ਹਰਿਆਣਾ ਇਲੈਕਸ਼ਨ ਦੇ ਵਿੱਚ ਕਿਵੇਂ ਦੇਖਦੇ ਹੋ? ਕਿਉਂਕਿ ਬਿਲਕੁਲ ਉਧਰੋਂ ਇਲੈਕਸ਼ਨ ਤੇ ਨਾਲ ਹੀ ਜ਼ਮਾਨਤ।
ਹਰਿਆਣਾ ਇਲੈਕਸ਼ਨ ਦੇ ਵਿੱਚ ਜੀ, ਹਰਿਆਣਾ ਦੇ ਪੁੱਤਰ ਨੇ, ਹਰਿਆਣਾ ਦੇ ਜੰਮੇ ਨੇ। ਹਰਿਆਣਾ ਇਲੈਕਸ਼ਨ 'ਚ ਬੜਾ ਵੱਡਾ, ਜਦੋਂ ਆਪ ਜਾਣਗੇ, ਪਹਿਲਾਂ ਹੀ ਉਤਸ਼ਾਹ ਲੋਕਾਂ 'ਚ ਹੈਗਾ, ਬੜਾ ਵੱਡਾ ਉਤਸ਼ਾਹ ਜਾਣਾ। ਹਰਿਆਣਾ ਦੇ ਲੋਕ ਬੇਹੱਦ ਉਹਨਾਂ ਨੂੰ ਪਿਆਰ ਕਰਦੇ ਨੇ ਤੇ ਹਰਿਆਣਾ ਵਾਸੀਆਂ ਨੂੰ ਮੈਂ ਬੇਨਤੀ ਕਰੂੰਗੀ, ਜਿਸ ਤਰੀਕੇ ਪੰਜਾਬ ਦੇ ਵਿੱਚ ਰੁਖ ਬਦਲਿਆ, ਹਰਿਆਣਾ ਦੇ ਲੋਕ ਵੀ ਜ਼ਰੂਰ ਬਦਲਣਗੇ।